Sangrur ਤੋਂ Meet Hayer ਅਤੇ Simranjit Singh Mann ਨੇ ਨਾਮਜ਼ਦਗੀ ਭਰੀ ਹੈ। ਦੋਵਾਂ ਹੀ ਲੀਡਰਾਂ ਵੱਲੋਂ Sangrur ਹਲਕੇ ਤੋਂ ਜਿੱਤ ਦਾ ਦਾਅਵਾ ਠੋਕਿਆ ਗਿਆ ਹੈ। Simranjit Singh Mann ਨੇ ਹਲਕੇ ਵਿੱਚ ਇੱਕ ਰੈਲੀ ਕੀਤੀ ਅਤੇ ਰੋਡ ਸ਼ੋਅ ਵੀ ਕੱਢਿਆ। ਉੱਥੇ ਹੀ ਨਾਮਜ਼ਦਗੀ ਭਰਨ ਤੋਂ ਪਹਿਲਾਂ Meet Hayer ਨੇ ਪਰਿਵਾਰ ਸਮੇਤ ਕਈ ਧਾਰਮਿਕ ਸਥਾਨਾਂ ਤੇ ਮੱਥਾ ਟੇਕਿਆ।
ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ, ਲੋਕਾਂ ਨੇ ਜਿਹੜਾ ਸਾਥ ਆ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ, ਤਾਕਤ ਬਖਸ਼ੇ, ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਮੈਂਬਰ ਪਾਰਲੀਮੈਂਟ Sangrur ਦੀ ਜਿਹੜੀ ਸੇਵਾ ਉਹ ਨਿਭਾਵਾਂ। ਮੈਂ ਕਿਹਾ ਜਿੰਨੀ ਮਰਜ਼ੀ ਹੌਟ ਹੋਵੇ, ਪਰ ਸਾਰਿਆਂ ਨੂੰ ਠੰਡੇ ਕਰਕੇ ਤੋਰਾਂਗੇ ਇੱਥੋਂ। ਦੇਖੋ, ਚਲੋ ਜੋ ਬੀਜੇਪੀ ਨੇ ਬੀਜਿਆ ਪਿਛਲੇ ਸਮੇਂ 'ਚ, ਉਹ ਬੀਜੇਪੀ ਵੱਢ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ। ਉਦੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਇੱਥੇ ਸ਼ਹੀਦ ਹੈ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ, ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਹਦੇ ਕਰਕੇ ਅੱਜ Punjab ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਲਈ ਲੜ ਰਹੇ ਆ। ਢੀਂਡਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਆ ਵੀ ਭਾਈ ਜਿਹੜੀ ਜਾਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਦੀ ਕ੍ਰੈਡੀਬਿਲਟੀ ਉਹ ਲੂਜ਼ ਕੀਤੀ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਯਕੀਨ ਹੈ ਉਹ ਕਰੂਗਾ। ਜਿਹੜਾ ਅਕਾਲੀ ਦਲ ਦਿਨੋਂ ਦਿਨ ਨੀਚੇ ਗਿਰਦਾ ਜਾਂਦਾ ਸੀ, ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ। ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ, ਜਿੰਨੇ Sangrur ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ, ਚਾਹੇ ਕਾਂਗਰਸ ਦੇ, ਚਾਹੇ ਲੀਡਰ ਨੇ, ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਇਕੱਲਾ ਜਿਹੜਾ Sangrur ਦਾ ਮੁੰਡਾ ਜਿਹੜਾ ਲੜਾਈਆਂ ਉਹ ਲੜ ਰਿਹਾ, ਸਾਰੇ ਮੇਰਾ Sangrur ਦੀ ਡਿਵੈਲਪਮੈਂਟ ਲਈ, Sangrur ਦੀ ਤਰੱਕੀ ਲਈ ਜਿਹੜਾ ਉਹ ਸਾਥ ਦਿਓ। ਪੂਰੀ ਗੱਜ ਵੱਜ ਕੇ ਕਰਾਂਗੇ, ਦੇਖਿਓ, ਕਿਉਂਕਿ Sangrur ਦੇ ਲੋਕ, ਬਰਨਾਲਾ ਮਲੇਰਕੋਟਲਾ ਦੇ ਲੋਕ, Punjab ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਅਰਵਿੰਦ ਕੇਜਰੀਵਾਲ ਜੀ Punjab ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣਨ ਕੇਜਰੀਵਾਲ ਜੀ Punjab ਆਉਣਗੇ।
ਹੁਣ ਹੁਣ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਪਬਲਿਕ 'ਚ?
ਦੇਖੋ, ਅਸੀਂ ਜੋ ਦੋ ਸਾਲ 'ਚ ਡਿਵੈਲਪਮੈਂਟ ਦੇ ਕੰਮ ਕੀਤੇ ਆ, ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਭਾਈ ਤੱਕੜੀ 'ਚ ਤੋਲ ਕੇ ਦੇਖ ਲਓ ਸਾਡੇ ਦੋ ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀਆਂ ਰਹੀਆਂ ਉਹਨਾਂ ਨੇ ਪਹਿਲੇ ਦੋ ਦੋ ਸਾਲ 'ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ ਦੋ ਸਾਲ, ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ, ਪਚੱਤਰ ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ ਦੋ ਦੋ ਸਾਲ 'ਚ ਕੀਤੇ ਆ, ਸਾਡੇ ਕੱਲਿਆਂ ਦੇ ਦੋ ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ। ਕੱਲੀਆਂ ਮੈਂ ਨੌਕਰੀਆਂ ਦੀ ਗੱਲ ਕਰਾਂ ਸੀ, ਤਰਤਾਲੀ ਹਜ਼ਾਰ ਦਿੱਤੀ ਹੈ। ਇਹ ਚੈਲੰਜ ਆ, ਸਤੱਤਰ ਸਾਲ 'ਚ ਪਹਿਲੇ ਦੋ ਸਾਲਾਂ 'ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਹੈ ਉਹ ਦਿੱਤੀ ਹੋਵੇ। ਅਸੀਂ ਰੈਵਨਿਊ ਚੌਦਾਂ ਪਰਸੈਂਟ ਤੇ ਲੈ ਗਏ, ਕਿਸੇ ਸਰਕਾਰ 'ਚ ਪਹਿਲੇ ਦੋ ਸਾਲਾਂ 'ਚ ਰੈਵਨਿਊ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵਧਿਆ ਹੋਵੇ, ਇਹਨਾਂ ਦੇ ਕਦੇ ਸੱਤ ਨਹੀਂ ਸੀ ਟੱਪਦਾ।
ਕੇਜਰੀਵਾਲ ਦੀ ਭੈਣ ਸਿੱਪੀ ਸ਼ਰਮਾ ਵੀ ਇੱਥੋਂ ਕਾਗਜ਼ ਭਰ ਰਹੀ ਹੈ।
ਦੇਖੋ, ਡੈਮੋਕ੍ਰੇਸੀ ਹੈ, ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ। ਵੋਟਾਂ Sangrur ਦੇ ਲੋਕਾਂ ਨੇ ਪਾਉਣੀ ਆ, ਅਸੀਂ ਆਪਣਾ ਏਜੰਡਾ ਜਿਹੜਾ ਉਹ ਲੈ ਕੇ ਜਾਣਾ।
ਕੇਜਰੀਵਾਲ ਆਏ ਸੀ, ਟੈਂਕੀ ਤੋਂ ਉਤਾਰੀ ਸੀ, ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਜੌਬ ਦੇਵਾਂਗੇ, ਉਹ ਕਹਿੰਦੇ ਮੈਨੂੰ ਨੌਕਰੀ ਨਹੀਂ ਮਿਲੀ, ਉਲਟਾ ਸਾਡੀਆਂ ਪੋਸਟਾਂ ਖਤਮ ਕਰਤੀਆਂ।
ਅਸੀਂ ਤਾਂ ਤਰਤਾਲੀ ਹਜ਼ਾਰ ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕੇ ਹਾਂ। ਬਾਕੀ ਬਹੁਤੇ ਮਸਲੇ ਜਿਹੜੇ ਕੋਰਟ ਦੇ ਵਿੱਚ ਜਿਹੜੇ ਆ ਉਹ ਅਟਕੇ ਹੋਏ ਆ, ਜਿਹੜੇ ਸਾਡੇ ਲੈਵਲ ਤੇ ਹੱਲ ਹੋਣ ਵਾਲੇ ਸੀ ਸਰਕਾਰ ਲੈਵਲ ਤੇ, ਉਹ ਸਾਰੇ ਜਿਹੜੇ ਉਹ ਕੀਤੇ ਆ। ਹੁਣ ਕਈ ਮਸਲਿਆਂ 'ਚ ਕੋਰਟ ਹੀ ਨਹੀਂ ਜਿਹੜੀ ਉੱਥੋਂ ਜਿਹੜੀ ਆ ਰਾਹਤ ਮਿਲ ਰਹੀ, ਅਸੀਂ ਤਾਂ ਕੋਰਟ ਜਾ ਕੇ ਵੀ ਸਾਡੇ ਵਕੀਲ ਉੱਥੇ ਕੱਢਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ। ਮੈਨੂੰ ਦੱਸੋ, ਜਦੋਂ ਅਸੀਂ ਤਰਤਾਲੀ ਹਜ਼ਾਰ ਨੌਕਰੀ ਦੇ ਸਕਦੇ ਹਾਂ, ਉਹ ਕਿਹੜਾ ਸੀ ਕਿਤੇ ਪੱਖਪਾਤ ਨਾਲ ਦਿੱਤੀ ਹੈ? ਮੈਰਿਟ ਦੇ ਆਧਾਰ ਤੇ ਮਿਲੀ ਹੈ, ਬਿਨਾਂ ਸਿਫਾਰਿਸ਼ ਬਿਨਾਂ ਪੈਸੇ ਤੋਂ। ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਆ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ, ਕਿਸੇ ਹੋਰ ਨੂੰ ਦੇਣਾ ਚਾਹੁੰਦੇ ਆ। ਸਾਨੂੰ ਤਾਂ ਇਹ ਆ ਭਈ ਜਿੰਨੇ ਅੜੇ ਹੋਏ ਮਸਲੇ ਆ ਸਾਰੇ ਨਜਿੱਠੇ ਜਾਣ, ਸਾਰੇ ਸਿਰੇ ਚੜ੍ਹਨ। ਕੁਝ ਜਿਹੜੀਆਂ ਇੱਦਾਂ ਦੀਆਂ ਕਹਿ ਲਓ ਮਜਬੂਰੀਆਂ ਬਣ ਜਾਂਦੀਆਂ ਵੀ ਜਿਹਦੇ ਕੋਰਟ ਕਰਕੇ ਵੀ ਜਿਹੜੇ ਸਿਰੇ ਨਹੀਂ ਚੜ੍ਹ ਸਕਦੇ।
ਮੇ- ਜਿਹੜੇ ਪੱਲੇਦਾਰ ਨੇ, ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਜਲਦੀ ਉਹਨਾਂ ਦਾ ਮਸਲਾ ਹੱਲ ਕਰਾਂਗੇ।
ਆਪ ਦੇ ਆਗੂ ਕੋਈ
ਅੱਧਾ ਕਿਲੋਮੀਟਰ ਦੂਰੀ ਤੇ ਸੀਐਮ ਤੋਂ ਜਿਹੜੇ ਮਜ਼ਦੂਰ ਨੇ ਉਹ ਧਰਨਾ ਲਾਈ ਬੈਠੇ ਹੋ ਤਿੰਨ ਚਾਰ ਮਹੀਨਿਆਂ ਤੋਂ।
ਦੇਖੋ, ਸਾਡੇ ਸਾਡੇ ਵੱਲੋਂ ਜਿਹੜਾ ਮਸਲਾ ਹੱਲ ਹੋ ਗਿਆ, ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ। ਉਹ ਮਸਲਾ ਜਿਹੜਾ ਕਿ ਤੇ ਅਸੀਂ ਜੋ ਜੋ ਨਹੀਂ, ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਹਾਂ।
ਉਹ ਤਾਂ ਕਹਿੰਦੇ Punjab ਸਰਕਾਰ ਦਾ ਕੰਮ ਹੈ, ਮਿਲ ਕੇ ਸਿਰਫ ਠੇਕੇਦਾਰ ਸਿਸਟਮ ਬਾਹਰ ਬਾਹਰ ਕੱਢਣਾ।
ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਹੈ ਤੇ ਉਹਨਾਂ ਦੀ ਬਹੁਤਿਆਂ ਦੀ ਸਹਿਮਤੀ ਵੀ ਹੈ।